Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਯੂ ਐਸ ਏ ਟਾਈਮਜ਼ ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਰਾਸ਼ਟਰਪਤੀ ਟਰੰਪ ਨੇ ਕੁਝ ਟੈਰਿਫ ਹਟਾਏ ਆ, ਇਹ ਕੀ ਤਬਦੀਲੀ ਹੈ ਤੇ ਕੀ ਨੀਤੀ ਹੈ, ਇਹਦੇ ਤੇ ਗੱਲਬਾਤ ਕਰਾਂਗੇ। ਦੂਜਾ, ਅਮਰੀਕਾ ਦੇ ਵਿੱਚ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਗਿਣਤੀ ਘਟੀ ਆ, ਉਹਦੇ ਨਾਲ ਅਸਰ ਪੈ ਰਿਹਾ। ਤੀਜਾ, ਸ਼ਾਰਲਟ ਦੇ ਵਿੱਚ ਇਮੀਗ੍ਰੇਸ਼ਨ ਏਜੰਟਾਂ ਦੀ ਵੱਡੀ ਕਾਰਵਾਈ ਹੋਈ ਹੈ, ਉਹਦੀ ਆਲੋਚਨਾ ਹੋ ਰਹੀ ਆ। ਇੱਕ ਜਿਹੜਾ ਫਰਿਜ਼ਨੋ ਦੇ ਵਿੱਚ ਫੂਡ ਵੈਂਡਰਾਂ ਸੰਬੰਧੀ ਵਿਵਾਦ ਆ ਤੇ ਇਸ ਵਾਰੀ ਅਮਰੀਕਾ ਦੇ ਵਿੱਚ ਜਿਹੜੇ ਬਰਫ਼ ਦੇ ਬਰਫ਼ਬਾਰੀ ਦੇਖਣ ਦੇ ਸ਼ੌਕੀਨ ਨੇ, ਉਹਨਾਂ ਨੂੰ ਨਿਰਾਸ਼ਾ ਹੋਊਗੀ। ਬਰਫ਼ ਪਿਛਲੇ ਸਾਲਾਂ ਦੇ ਮੁਕਾਬਲੇ ਘੱਟ ਪੈ ਰਹੀ ਹੈ ਤੇ ਐਤਕੀ ਵੀ ਘੱਟ ਪੈਣ ਦੀ ਸੰਭਾਵਨਾ। ਸਭ ਤੋਂ ਪਹਿਲੀ ਗੱਲ ਟੈਰਿਫਸ ਬਾਰੇ। ਟੈਰਿਫ ਕੁਝ ਚੀਜ਼ਾਂ ਤੋਂ ਰਾਸ਼ਟਰਪਤੀ ਟਰੰਪ ਨੇ ਹਟਾਏ ਆ, ਖਾਸ ਕਰ ਜਿਨ੍ਹਾਂ ਦੇ ਵਿੱਚ ਬਹੁਤੇ ਐਗਰੀਕਲਚਰ ਪ੍ਰੋਡਕਟਸ ਨੇ। ਜਦੋਂ ਦੇ ਰਾਸ਼ਟਰਪਤੀ ਟਰੰਪ ਆਏ ਆ, ਟੈਰਿਫ ਚਰਚਾ ਦੇ ਵਿੱਚ ਆ ਤੇ ਟੈਰਿਫ ਦੇ ਵਿੱਚ ਇੱਕੋ ਹੀ ਗੱਲ ਚਰਚਾ ਦੇ ਵਿੱਚ ਆ ਤੇ ਕਿਆ ਆਹ ਟੈਰਿਫ ਲਾ ਦਿੱਤੇ। ਇਹ ਬਹੁਤ ਘੱਟ ਹੋਇਆ ਕਿ ਟੈਰਿਫ ਹਟਾ ਲਏ ਜਾਣ। ਇੱਕ ਧਿਰ ਦਾ ਇਹ ਦਾਅਵਾ ਆ ਕਿ ਟੈਰਿਫ ਨਹੀਂ ਲਾਉਣੇ ਚਾਹੀਦੇ, ਕਿਉਂਕਿ ਟੈਰਿਫ ਲਾਉਣ ਦੇ ਨਾਲ ਜਿਹੜੀ ਚੀਜ਼ ਅਮਰੀਕਾ ਦੇ ਵਿੱਚ ਬਾਹਰਲੇ ਦੇਸ਼ ਤੋਂ ਆ ਰਹੀ ਆ, ਉਹ ਮਹਿੰਗੀ ਮਿਲੂਗੀ। ਜੇ ਮਹਿੰਗੀ ਮਿਲੂਗੀ ਤਾਂ ਲੋਕਾਂ ਨੂੰ ਫਰਕ ਪਊਗਾ, ਲੋਕਾਂ ਨੂੰ ਫਰਕ ਪਊਗਾ, ਮਹਿੰਗਾਈ ਵਧੂਗੀ। ਇਸ ਕਰਕੇ ਟੈਰਿਫ ਨਹੀਂ ਲਾਉਣੇ ਚਾਹੀਦੇ। ਦੂਜੀ ਧਿਰ ਸ਼ੁਰੂ ਤੋਂ ਹੀ ਇਹ ਕਹਿੰਦੀ ਆਈ ਹੈ ਕਿ ਟੈਰਿਫ ਲਾਉਣੇ ਚਾਹੀਦੇ ਆ, ਕਿਉਂਕਿ ਬਾਹਰਲਾ ਸਮਾਨ ਅਮਰੀਕਾ ਦੇ ਵਿੱਚ ਸਸਤਾ ਨਹੀਂ ਵਿਕਣਾ ਚਾਹੀਦਾ, ਉਹ ਮਹਿੰਗਾ ਹੋਊਗਾ। ਜਿਹੜਾ ਅਮਰੀਕਾ ਦਾ ਬਣਿਆ ਸਮਾਨ ਆ, ਉਹ ਲੋਕ ਖਰੀਦਣਗੇ ਤੇ ਅਮਰੀਕਾ ਦੀ ਇਕਨੋਮੀ ਬਿਲਡ ਹੋਊਗੀ। ਇਹ ਸਾਰੇ ਕੁਝ ਦੇ ਵਿੱਚ, ਇਸੇ ਕਸ਼ਮਕਸ਼ ਦੇ ਵਿੱਚ ਜਿਹੜਾ ਕੱਲ ਰਾਸ਼ਟਰਪਤੀ ਟਰੰਪ ਦਾ ਫੈਸਲਾ ਆਇਆ, ਉਹਨਾਂ ਨੇ ਇੱਕ ਐਗਜ਼ੀਕਿਊਟਿਵ ਆਰਡਰ ਸਾਈਨ ਕੀਤੇ ਆ ਕਿ ਟੈਰਿਫ ਟੈਰਿਫ ਦਾ ਮਤਲਬ ਜਿਹੜਾ ਐਕਸਟਰਾ ਟੈਕਸ ਇੰਪੋਰਟ ਦੇ ਉੱਤੇ ਲਾਇਆ, ਫੂਡ ਜਿਹੜਾ ਬੀਫ ਆ, ਜਿਹਦੇ ਵਿੱਚ ਜਿਹਦੇ 'ਚ ਟਮਾਟਰ ਆ, ਜਿਹਦੇ 'ਚ ਕੌਫੀ ਆ, ਜਿਹਦੇ 'ਚ ਕੇਲੇ ਆ, ਜਿਹਦੇ 'ਚ ਟੀ ਆ ਤੇ ਕੁਛ ਜਿਹੜੇ ਜੂਸਸ ਨੇ, ਉਹਨਾਂ ਦੇ ਉੱਤੋਂ ਟੈਰਿਫ ਇਹਨਾਂ ਨੇ ਚੱਕ ਦਿੱਤਾ। ਤੇ ਇਹ ਸਾਰੇ ਕੁਛ ਦਾ ਮਕਸਦ ਇਹ ਆ ਕਿ ਗਰੋਸਰੀ ਸਸਤੀ ਕਰਨੀ ਆ। ਪ੍ਰਸ਼ਾਸਨ ਇਹ ਕਹਿ ਰਿਹਾ ਆ ਕਿ ਕੁਛ ਫੂਡ ਆਈਟਮਸ ਜਿਹੜੀਆਂ ਅਮਰੀਕਾ ਦੇ ਵਿੱਚ ਨਹੀਂ ਪੈਦਾ ਕੀਤੀਆਂ ਜਾ ਰਹੀਆਂ, ਉਹਨਾਂ ਦੇ ਉੱਤੇ ਟੈਕਸ ਲਾਉਣ ਦੇ ਨਾਲ, ਭਾਵ ਉਹਨਾਂ ਦੇ ਉੱਤੇ ਟੈਰਿਫ ਲਾਉਣ ਦੇ ਨਾਲ ਉਹ ਚੀਜ਼ਾਂ ਅਮਰੀਕਾ ਵਾਸੀਆਂ ਨੂੰ ਮਹਿੰਗੀਆਂ ਮਿਲ ਰਹੀਆਂ। ਇਸ ਕਰਕੇ ਉਹਨਾਂ ਕੀਮਤਾਂ ਨੂੰ ਘਟਾਉਣ ਦੇ ਲਈ ਅਸੀਂ ਟੈਰਿਫ ਹਟਾ ਰਹੇ ਹਾਂ। ਹੁਣ ਇੱਥੇ ਬੜਾ ਇੱਕ ਸਪਸ਼ਟ ਜਿਹੜਾ ਸੰਦੇਸ਼ ਆ, ਉਹ ਇਹ ਆ ਕਿ ਹੁਣ ਜਿਹੜੀ ਚੀਜ਼ ਅਮਰੀਕਾ ਦੇ ਵਿੱਚ ਪੈਦਾ ਹੀ ਨਹੀਂ ਹੋ ਰਹੀ ਪੂਰੀ, ਜਿਹੜੀ ਹੈ ਹੀ ਨਹੀਂ ਇੱਥੇ ਦੀ, ਉਹਨੂੰ ਤਾਂ ਸਸਤੀ ਕਰਨਾ ਚਾਹੀਦਾ, ਕਿਉਂਕਿ ਉਹਦੇ ਵਿੱਚ ਮੁਕਾਬਲੇ ਵਿੱਚ ਕੋਈ ਨਹੀਂ ਅਮਰੀਕਾ ਦੇ ਵਿੱਚ। ਲੌਜਿਕ ਇਹਦੇ ਵਿੱਚ ਇਹ ਆ ਕਿ ਜੇ ਬਾਹਰੋਂ ਇੱਕ ਕਾਰ ਅਮਰੀਕਾ ਦੇ ਵਿੱਚ ਬਣ ਰਹੀ ਆ, ਇੱਕ ਕਾਰ ਬਾਹਰੋਂ ਆ ਰਹੀ ਆ, ਇਹ ਕਹਿੰਦੇ ਆ ਕਿ ਬਾਹਰੋਂ ਆਉਣ ਵਾਲੀ ਕਾਰ ਨੂੰ ਮਹਿੰਗੀ ਕਰ ਦਿਓ ਤਾਂ ਕਿ ਅਮਰੀਕਾ 'ਚ ਬਣਨ ਵਾਲੀ ਕਾਰ ਲੋਕ ਖਰੀਦਣ ਲੱਗ ਜਾਣ। ਹੁਣ ਜਿਹੜੀ ਚੀਜ਼ ਮੰਨ ਲਓ ਕੌਫੀ ਆ ਜਾਂ ਕੇਲੇ ਆ ਜਾਂ ਕੁਛ ਜੂਸਸ ਨੇ, ਉਹ ਅਮਰੀਕਾ ਦੇ ਵਿੱਚ ਹੈ ਹੀ ਨਹੀਂ, ਫਿਰ ਉਹਨੂੰ ਮਹਿੰਗੀ ਕਰਨ ਦਾ ਕੀ ਫਾਇਦਾ? ਉਹਨੂੰ ਮਹਿੰਗੀ ਕਰਨ ਦੇ ਨਾਲ ਕੋਈ ਅਮਰੀਕਾ ਦਾ ਪ੍ਰੋਡਕਟ ਤਾਂ ਜਿਹੜਾ ਉਹ ਹਾਈਲਾਈਟ ਹੋ ਹੀ ਨਹੀਂ ਰਿਹਾ, ਉਹ ਤਾਂ ਸਾਹਮਣੇ ਆ ਹੀ ਨਹੀਂ ਰਿਹਾ। ਇਸ ਕਰਕੇ ਕਹਿੰਦੇ ਕਿ ਅਸੀਂ ਇਹਨੂੰ ਸਸਤਾ ਕਰਨ ਬਾਰੇ ਸੋਚਿਆ ਹੈ। ਸੋ ਇਹ ਜਿਹੜੀ ਰੈਸੀਪ੍ਰੋਕਲ ਟੈਰਿਫ ਦੀ ਪਾਲਿਸੀ ਆ ਰਾਸ਼ਟਰਪਤੀ ਟਰੰਪ ਦੀ ਅਪ੍ਰੈਲ ਦੋ ਤੋਂ ਚੱਲ ਰਹੀ, ਉਹਦੇ ਉਲਟ ਦੱਸਿਆ ਜਾ ਰਿਹਾ।
ਜਿਹੜੀ ਪਹਿਲੀ ਇਹਨਾਂ ਦੀ ਅਨਾਉਂਸਮੈਂਟ ਸੀਗੀ, ਉਹਦੇ ਵਿੱਚ ਇਹਨਾਂ ਨੇ ਕਿਹਾ ਸੀ ਕਿ ਬਹੁਤ ਸਾਰੇ ਦੇਸ਼ਾਂ ਦੇ ਉੱਤੇ ਅਸੀਂ ਟੈਰਿਫ ਲਾਉਣਾ ਆ। ਜਿਹੜੀ ਨਵੀਂ ਆ ਹੁਣ, ਇਹ ਥੋੜ੍ਹੀ ਜਿਹੀ ਨਰਮ ਪਾਲਿਸੀ ਆ। ਇਹਦੇ ਵਿੱਚ ਕਿਹਾ ਗਿਆ ਕਿਉਂਕਿ ਲੋਕਾਂ ਨੇ ਵਧਦੀਆਂ ਕੀਮਤਾਂ ਬਾਰੇ ਕੰਪਲੇਂਟ ਕਰਨੀ ਸ਼ੁਰੂ ਕਰ ਦਿੱਤੀ ਹੈ, ਇਸ ਕਰਕੇ ਇਹਨਾਂ ਨੇ ਇਹ ਸਟੈਪ ਲਿਆ। ਜਿਹੜਾ ਅਸਲ ਦੇ ਵਿੱਚ ਕਈ ਜਿਹੜੇ ਫੂਡਸ ਹੈਗੇ ਆ, ਉਹਨਾਂ ਨੂੰ ਐਗਜ਼ੈਂਪਟ ਕੀਤਾ ਗਿਆ। ਜਿਹੜੀਆਂ ਨਵੀਆਂ ਐਗਜ਼ੈਂਪਸ਼ਨਸ ਨੇ, ਉਹਦੇ ਚ ਜਿੱਦਾਂ ਪਹਿਲਾਂ ਦੱਸਿਆ, coffee, tea, beef, tomato, orange juice, pineapple juice, bananas ਤੇ ਕੈਸ਼ਿਊਜ਼, ਇਹ ਜਿਹੜੀਆਂ ਚੀਜ਼ਾਂ ਨੇ ਇਹਨਾਂ ਦੇ ਉੱਤੇ ਢਿੱਲ ਦੇ ਦਿੱਤੀ ਗਈ ਆ। ਵਾਈਟ ਹਾਊਸ, ਹੁਣ ਵਿਰੋਧੀ ਕਹਿ ਰਹੇ ਆ ਕਿ ਅਸੀਂ ਪਹਿਲਾਂ ਹੀ ਕਿਹਾ ਸੀ ਟੈਰਿਫ ਦੇ ਨਾਲ ਮਹਿੰਗਾਈ ਹੋਣੀ ਆ, ਕਿ ਇਹ ਟਰੰਪ ਹੀ ਹੁਣ ਮੰਨਿਆ, ਪਹਿਲਾਂ ਸਾਡੀ ਗੱਲ ਮੰਨੀ ਨਹੀਂ, ਹੁਣ ਜਦੋਂ ਮਹਿੰਗਾਈ ਹੋਈ ਆ, ਲੋਕਾਂ ਨੇ ਕਿਹਾ ਆ, ਰੌਲਾ ਪਾਇਆ ਤੇ ਇਹਨਾਂ ਨੇ ਆਪੇ ਆਪਣੀਆਂ ਚੀਜ਼ਾਂ ਤੋਂ ਟੈਰਿਫ ਹਟਾ ਲਏ ਆ। ਟਰੰਪ ਪ੍ਰਸ਼ਾਸਨ ਇਹ ਦਲੀਲ ਦੇ ਰਿਹਾ ਆ ਕਿ ਇਹ ਸਾਡਾ ਪਹਿਲਾਂ ਹੀ ਪਾਰਟ ਆਫ the plan ਸੀਗਾ, ਕਿ ਪਹਿਲਾਂ ਤੋਂ ਸਾਨੂੰ ਪਤਾ ਸੀ ਇਦਾਂ ਕਰਨਾ ਤੇ ਅਸੀਂ ਉਸ ਪਲਾਨ ਦੇ ਵਿੱਚ ਰਹਿ ਕੇ ਹੀ ਸਾਰਾ ਕੁਝ ਕਰ ਰਹੇ ਹਾਂ। ਜਿਹੜਾ ਵਾਈਟ ਹਾਊਸ ਨੇ ਕਿਹਾ, ਅਫੀਸ਼ੀਅਲ ਇਹ ਕਹਿੰਦੇ ਆ ਕਿ ਇਹ ਕੋਈ ਸਾਡਾ ਫੈਸਲੇ ਤੋਂ ਅਸੀਂ ਪਰਤੇ ਨਹੀਂ ਆ, ਅਸੀਂ ਉਹਦੇ ਤੇ ਰਿਵਰਸ ਨਹੀਂ ਹੋਏ, ਇਹ ਤਾਂ ਸਗੋਂ ਇੱਕ ਪਲੈਨਡ ਸਟ੍ਰੈਟੇਜਿਕ ਸਟੈਪ ਆ, ਇਹ ਸਾਡੀ ਗਿਣੀ ਮਿੱਥੀ ਰਣਨੀਤੀ ਆ ਤੇ ਇਹ ਰਣਨੀਤੀ ਪਹਿਲਾਂ ਤੋਂ ਹੀ ਤੈਅ ਸੀ ਕਿ ਅਸੀਂ ਇਸ ਤਰ੍ਹਾਂ ਦੇ ਨਾਲ ਕਰਨਾ ਆ। ਹਾਲਾਂਕਿ ਕਈ ਜਿਹੜੀ ਕੰਟਰਡਿਕਸ਼ਨ ਨੇ ਇਸ ਸਬੰਧ ਦੇ ਵਿੱਚ ਆ ਰਹੇ ਆ। ਹਾਲਾਂਕਿ ਪਹਿਲਾਂ ਜਿਹੜੇ ਇਹਨਾਂ ਦੇ ਟ੍ਰੇਡ ਨੈਗੋਸ਼ੀਏਸ਼ਨ ਸੀਗੇ, ਉਹ ਜਿਹੜੇ ਆ ਨੋ ਐਗਜ਼ੈਂਪਸ਼ਨ ਦੀ ਗੱਲਬਾਤ ਕਰਦੇ ਆਏ ਆ। ਅਪ੍ਰੈਲ ਦੇ ਵਿੱਚ ਜਿਹੜੇ ਟ੍ਰੇਡ ਰਿਪਰੈਜ਼ੈਂਟੇਟਿਵ ਨੇ, ਉਹਨਾਂ ਨੇ ਕਾਂਗਰਸ ਨੂੰ ਦੱਸਿਆ ਸੀ ਕਿ ਜ਼ੀਰੋ ਐਕਸਕਲੂਜਨ ਹੋਊਗੀ ਟਰੰਪ ਦੇ ਟੈਰਿਫ ਦੇ ਵਿੱਚ, ਅਸੀਂ ਛੱਡਣਾ ਨਹੀਂ ਕਿਸੇ ਨੂੰ। ਸੋ ਕੁਦਰਤੀ ਆ, ਟੈਰਿਫ ਦੇ ਨਾਲ ਕੀਮਤਾਂ ਵੀ ਵਧੀਆਂ ਆ, ਇਹਦੇ ਵਿੱਚ ਵੀ ਕੋਈ ਸ਼ੱਕ ਨਹੀਂ। ਅਮਰੀਕਾ ਦੇ ਵਿੱਚ ਜਿਹੜੀ ਗਰੋਸਰੀ ਆ, ਇੱਕ ਘਰ ਨੂੰ ਲਗਭਗ ਅਠੱਤੀ ਸੌ ਡਾਲਰ ਸਾਲ ਦਾ ਜ਼ਿਆਦਾ ਉਹਨਾਂ ਦੇ ਉੱਤੇ ਖਰਚਾ ਪਿਆ ਇਹਨਾਂ ਟੈਰਿਫਸ ਦੇ ਨਾਲ। ਤੇ ਇੱਕ ਜਿਹੜਾ ਸਰਵੇ ਵੀ ਦੱਸਦਾ ਆ ਕਿ ਗਰੋਸਰੀ ਮਹਿੰਗੀ ਹੋਈ ਆ, ਮਹਿੰਗਾਈ ਹੋਈ ਆ, ਬਹੁ ਗਿਣਤੀ ਜਿਹੜੇ ਆਪਣੇ ਅਮਰੀਕਾ ਵਾਸੀ ਨੇ ਉਹ ਟਰੰਪ ਨੂੰ ਜ਼ਿੰਮੇਵਾਰ ਮੰਨਦੇ ਆ ਕਿ ਇਹਨਾਂ ਕਰਕੇ ਗਰੋਸਰੀ ਮਹਿੰਗੀ ਹੋਈ ਆ। ਸੋ ਇੱਕ ਧਿਰ ਕਹਿੰਦੀ ਕਿ ਦੇਖੋ, ਰਾਸ਼ਟਰਪਤੀ ਟਰੰਪ ਨੇ ਫਾਈਨਲੀ ਐਡਮਿਟ ਕਰ ਲਿਆ, ਆਖਰਕਾਰ ਮੰਨ ਲਿਆ ਕਿ ਟੈਰਿਫ ਦੇ ਨਾਲ ਨੁਕਸਾਨ ਹੋ ਰਿਹਾ ਤੇ ਉਹਨਾਂ ਨੇ ਟੈਰਿਫ ਜਿਹੜੇ ਆ ਵਾਪਸ ਕਰਨੇ ਸ਼ੁਰੂ ਕਰ ਦਿੱਤੇ। ਦੂਜੀ ਧਿਰ ਜਿਹੜੀ ਆ ਉਹ ਸਾਫ਼ ਤੌਰ ਦੇ ਉੱਤੇ ਇਹ ਕਹਿ ਰਹੀ ਆ ਕਿ ਜਿਹੜੀ ਨਹੀਂ, ਇਹ ਸਾਡਾ ਪਹਿਲਾਂ ਹੀ ਪਾਰਟ ਆਫ the plan ਸੀ, ਅਸੀਂ ਐਸੇ ਤਰੀਕੇ ਨਾਲ ਹੀ ਚੱਲਣਾ ਸੀ ਤੇ ਉਸੇ ਨਾਲ ਹੀ ਅਸੀਂ ਚੱਲ ਰਹੇ ਹਾਂ। ਅਗਲੀ ਗੱਲਬਾਤ, ਅਮਰੀਕਾ ਦੇ ਕਾਲਜਾਂ ਦੇ ਵਿੱਚ ਜਿਹੜੇ ਫੋਰਨ ਸਟੂਡੈਂਟਸ ਨੇ, ਉਹਨਾਂ ਦੀ ਐਨਰੋਲਮੈਂਟ ਥੱਲੇ ਚਲੇ ਗਈ ਆ। ਦੱਸਿਆ ਜਾ ਰਿਹਾ ਕਿ ਸਤਾਰਾਂ ਪਰਸੈਂਟ ਇਹ ਐਨਰੋਲਮੈਂਟ ਥੱਲੇ ਗਈ ਆ। ਐਸ ਫਾਲ ਦੇ ਵਿੱਚ, ਜਿਹੜੀ ਪਤਝੜ ਦੇ ਵਿੱਚ ਜਿਹੜੇ ਅੰਤਰਰਾਸ਼ਟਰੀ ਸਟੂਡੈਂਟਸ ਅਮਰੀਕਾ ਦੇ ਕਾਲਜਾਂ ਦੇ ਵਿੱਚ ਆਉਣੇ ਸੀ, ਇਹਨਾਂ ਦੀ ਗਿਣਤੀ ਸਤਾਰਾਂ ਫੀਸਦੀ ਘਟ ਗਈ ਆ ਔਰ ਇਹ ਆਪਣੇ ਆਪ ਦੇ ਵਿੱਚ ਪਿਛਲੇ ਕਈ ਸਾਲਾਂ ਦੇ ਵਿੱਚ ਸਭ ਤੋਂ ਵੱਡਾ ਡ੍ਰੌਪ ਆ। ਮੇਨ ਰੀਜ਼ਨ ਅਸੀਂ ਜਾਣਦੇ ਹੀ ਹਾਂ ਕਿ ਬੜਾ ਸਖਤ ਜਿਹੜਾ ਵੀਜ਼ਾ ਰੂਲ ਨਿਯਮ ਕਰ ਦਿੱਤੇ ਗਏ ਵੀਜ਼ੇ ਦੇ ਸਖਤ ਰਾਸ਼ਟਰਪਤੀ ਟਰੰਪ ਦੇ ਪ੍ਰਸ਼ਾਸਨ ਵੱਲੋਂ, ਉਹਦੇ ਤਹਿਤ ਜਿਹੜੀ ਹੈ ਇਹ ਗਿਣਤੀ ਵੱਡੀ ਘਟ ਗਈ ਹੈ। ਸਰਕਾਰ ਨੇ ਸਟੂਡੈਂਟ ਵੀਜ਼ਾ ਲੈਣਾ ਬਹੁਤ ਮੁਸ਼ਕਲ ਕਰ ਦਿੱਤਾ। ਪਿਛਲੇ ਸਮੇਂ ਦੇ ਵਿੱਚ ਇਹਨਾਂ ਨੇ ਤਿੰਨ ਚਾਰ ਗੱਲਾਂ ਕੀਤੀਆਂ। ਇੱਕ ਤਾਂ ਇਹਨਾਂ ਨੇ ਨੌਂ ਦੇਸ਼ਾਂ ਦੇ ਉੱਤੇ ਟਰੈਵਲ ਬੈਨ ਕਰ ਦਿੱਤਾ, ਜਿਹੜੀਆਂ ਨੌਂ, ਮਾਫੀ ਚਾਹੁੰਦੇ, ਉੱਨੀ ਦੇਸ਼ਾਂ ਤੋਂ ਉੱਨੀ ਦੇਸ਼ਾਂ ਤੋਂ ਜਿਹੜੇ ਲੋਕ ਆਉਂਦੇ ਸੀ ਉਹਨਾਂ ਦੇ ਉੱਤੇ ਪਾਬੰਦੀਆਂ ਸਖਤ ਕਰ ਦਿੱਤੀਆਂ। ਜਿਹੜੀਆਂ ਵੀਜ਼ਾ ਇੰਟਰਵਿਊ ਸੀ ਉਹਨਾਂ ਨੂੰ ਪੌਜ਼ ਕਰ ਦਿੱਤੀਆਂ ਕਿ ਅਸੀਂ ਕਰ ਹੀ ਨਹੀਂ ਰਹੇ। ਜਿਹੜੇ ਸੋਸ਼ਲ ਮੀਡੀਆ ਚੈੱਕ ਸੀ ਉਹ ਜ਼ਿਆਦਾ ਸਖਤ ਕਰ ਦਿੱਤਾ। ਕੁਛ ਐਕਸ਼ਨਸ, ਜਿਹੜਾ ਕੋਈ ਓਵਰਸਟੇ ਕਰ ਗਿਆ, ਕੋਈ ਪ੍ਰੋਟੈਸਟ ਵਿੱਚ ਹਿੱਸਾ ਲੈਣ ਲੱਗ ਪਿਆ, ਕੋਈ ਕਿਸੇ 'ਚ ਦੋਸ਼ੀ ਹੋ ਗਿਆ, ਉਹਨਾਂ ਦੇ ਵੀਜ਼ੇ ਕੈਂਸਲ ਕਰਨੇ ਸ਼ੁਰੂ ਕਰ ਦਿੱਤੇ। ਸੋ ਰਲਾ ਮਿਲਾ ਕੇ ਇਹਦਾ ਅਸਰ ਇਹ ਹੋਇਆ ਕਿ ਕਾਲਜ ਸਟੂਡੈਂਟ ਘਟ ਗਏ ਅਮਰੀਕਾ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ। ਜਿਹੜੇ ਕਾਲਜ ਵਾਲੇ ਹੁਣ ਇਹ ਮੰਨਦੇ ਆ ਕਿ ਇਹ ਬਹੁਤ ਔਖਾ ਹੋ ਗਿਆ ਹੁਣ ਕਿ ਬਾਹਰਲੇ ਸਟੂਡੈਂਟ ਇੱਥੇ ਆ ਕੇ ਪੜ੍ਹਨ। ਕਾਲਜ ਇਹ ਕਹਿ ਰਹੇ ਆ ਕਿ ਇਹਨਾਂ ਨੂੰ ਲਿਆਉਣਾ ਕਿੱਦਾਂ ਆ। ਅੱਠ ਸੌ ਪੱਚੀ ਯੂਨੀਵਰਸਿਟੀਜ਼ ਨੇ ਇਹ ਰਿਪੋਰਟ ਕੀਤੀ ਆ ਕਿ ਟਰੰਪ ਦੀਆਂ ਪਾਲਿਸੀਜ਼ ਨੇ ਸਿੱਧਾ ਜਿਹੜੇ ਟੋਟਲ ਨੰਬਰ ਆਫ ਸਟੂਡੈਂਟਸ ਇੱਥੇ ਆ ਰਹੇ ਸੀ ਉਹਨਾਂ ਦੇ ਉੱਤੇ ਅਸਰ ਪਾਇਆ। ਬਹੁਤ ਸਾਰੇ ਸਟੂਡੈਂਟਸ ਹੁਣ ਦੂਜੇ ਦੇਸ਼ਾਂ ਵੱਲ ਨੂੰ ਜਾਣਾ ਸ਼ੁਰੂ ਕਰ ਦਿੱਤਾ ਉਹਨਾਂ ਨੇ, ਕਿਉਂਕਿ ਅਮਰੀਕਾ ਦੇ ਵਿੱਚ ਅਗਲੇ ਸਾਲ ਦੇ ਵਿੱਚ ਜਿਹੜੇ ਫੋਰਨ ਸਟੂਡੈਂਟ ਸੀਗੇ ਪਹਿਲਾਂ ਹੀ ਘੱਟ ਆ, ਸਪੈਸ਼ਲੀ ਏਸ਼ੀਆ, ਅਫਰੀਕਾ ਤੋਂ। ਇਹਨਾਂ ਨੇ ਹੁਣ ਦੂਜੇ ਪਾਸੇ ਜਾਣਾ ਸ਼ੁਰੂ ਕਰ ਦਿੱਤਾ। ਪਰ ਇਹਦੇ ਵਿੱਚ ਯੂਕੇ, ਆਸਟ੍ਰੇਲੀਆ, ਕੈਨੇਡਾ ਇੱਧਰਲੇ ਪਾਸੇ ਲੋਕ ਜਾਣਾ ਜ਼ਿਆਦਾ ਜਾਣ ਲੱਗ ਪਏ ਆ। ਇੱਕ ਇਹਦੇ ਵਿੱਚ ਪਰ ਵਾਧਾ ਇਹ ਹੋਇਆ ਕਿ ਅਮਰੀਕਾ ਦੇ ਕਾਲਜਾਂ ਦੇ ਵਿੱਚ ਇਸ ਵਾਰੀ ਅਮਰੀਕਾ ਦੇ ਸਟੂਡੈਂਟਸ ਦੀ ਗਿਣਤੀ ਵੱਧ ਗਈ ਹੈ, ਐਪਲੀਕੇਸ਼ਨਸ ਉਹਨਾਂ ਦੀਆਂ ਵੱਧ ਗਈਆਂ। ਐਕਸਪਰਟ ਇਹ ਕਹਿ ਰਹੇ ਆ ਕਿ ਇਹ ਜਿਹੜਾ ਡਿਕਲਾਈਨ ਆ ਇਹਦੇ ਨਾਲ ਇਕਨੋਮੀ ਦੇ ਉੱਤੇ ਮਾੜਾ ਅਸਰ ਪਊਗਾ। ਜਿਹੜੇ ਅੰਤਰਰਾਸ਼ਟਰੀ ਸਟੂਡੈਂਟਸ ਨੇ ਉਹ ਫੁੱਲ ਟਿਊਸ਼ਨ ਫੀ ਦਿੰਦੇ ਆ, ਰਿਸਰਚ ਨੂੰ ਸਪੋਰਟ ਕਰਦੇ ਆ, ਜਿਹੜੀਆਂ ਕੰਪਨੀਆਂ ਸ਼ੁਰੂ ਕਰਦੇ ਆ, ਜਿਹੜਾ ਗਲੋਬਲ ਟੈਲੈਂਟ ਆ ਉਹ ਅਮਰੀਕਾ ਦੇ ਵਿੱਚ ਆਉਂਦਾ। ਇਹਨਾਂ ਦੇ ਜਾਣ ਦੇ ਨਾਲ ਅਮਰੀਕਾ ਦੇ ਪੈਸੇ ਦਾ ਵੀ ਨੁਕਸਾਨ ਹੋਊਗਾ, ਨੌਕਰੀਆਂ ਲਈ ਬੰਦੇ ਵੀ ਨਹੀਂ ਉੱਦਾਂ ਦੇ ਲੱਭਣਗੇ, ਇਨੋਵੇਸ਼ਨ ਦੇ ਉੱਤੇ ਵੀ ਅਸਰ ਪਊਗਾ। ਅੱਜ ਇਹ ਇੱਕ ਵੱਡਾ ਜਿਹੜਾ ਚਿੰਤਾ ਇਸ ਵੇਲੇ ਦੱਸੀ ਜਾ ਰਹੀ ਆ। ਹਾਲਾਂਕਿ ਜਿਹੜੀ ਟੋਟਲ ਐਨਰੋਲਮੈਂਟ ਆ ਉਹਨੂੰ ਬਹੁਤ ਜ਼ਿਆਦਾ ਹਾਰਡ ਹਿੱਟ ਨਹੀਂ ਕੀਤਾ ਇਹਨੇ। ਫੋਰਨ ਸਟੂਡੈਂਟਸ ਓਵਰਆਲ ਡ੍ਰੌਪ ਹੋਏ ਆ, ਪਰ ਜਿਹੜਾ ਜੇ ਕਿਹਾ ਜਾਵੇ ਕਿ ਇਹਦੇ ਦੂਜੇ ਦੇ ਉੱਤੇ ਬਹੁਤ ਵੱਡਾ ਅਸਰ ਪਿਆ, ਕਿਉਂਕਿ ਹਜੇ ਵੀ ਇੰਟਰਨਸ਼ਿਪ ਦੇ ਲਈ ਜਾਂ ਆਪਸ਼ਨਲ ਪ੍ਰੈਕਟੀਕਲ ਟ੍ਰੇਨਿੰਗ ਜਿਹੜੀ ਓ ਪੀ ਟੀ ਆ ਉਹਦੇ ਲਈ ਬਹੁਤ ਸਾਰੇ ਸਟੂਡੈਂਟ ਇੱਥੇ ਰੁਕੇ ਆ। ਪੈਸੇ ਧੇਲੇ ਵੱਲੋਂ ਇਹ ਕਹਿੰਦੇ ਜਦੋਂ ਅਸੀਂ ਦੇਖਦੇ ਹਾਂ ਤੇ ਐਨ ਐਫ ਐਸ ਏ ਨੇ ਦੱਸ ਜਿਹੜਾ ਦੱਸਿਆ ਆ ਕਿ ਅਸਲ ਦੇ ਵਿੱਚ ਇੱਕ ਪੁਆਇੰਟ ਇੱਕ ਬਿਲੀਅਨ ਡਾਲਰ ਦਾ ਇਕਨੋਮਿਕ ਇੰਪੈਕਟ ਪਿਆ, ਇੱਕ ਪੁਆਇੰਟ ਇੱਕ ਬਿਲੀਅਨ ਡਾਲਰ ਦਾ। ਤੇਈ ਹਜ਼ਾਰ ਦੇ ਕਰੀਬ ਜਿਹੜੀਆਂ ਜੌਬਸ ਨੇ, ਕਿਉਂਕਿ ਜਿਹੜੇ ਇੰਟਰਨੈਸ਼ਨਲ ਸਟੂਡੈਂਟਸ ਨੇ ਉਹ ਘੱਟ ਆਏ ਆ, ਉਹਨਾਂ ਦੇ ਉੱਤੇ ਅਸਰ ਪਿਆ। ਸਟੂਡੈਂਟਸ ਅਸਲ ਦੇ ਵਿੱਚ ਨਿੱਜੀ ਤੌਰ ਤੇ ਅਨਿਸ਼ਚਿਤਤਾ ਮਹਿਸੂਸ ਕਰ ਰਹੇ, ਜਿਹਦਾ ਮਤਲਬ ਕੀ ਆ, ਬਹੁਤ ਸਾਰੇ ਫੋਰਨ ਸਟੂਡੈਂਟਸ ਡਰੇ ਪਏ ਆ, ਉਹਨਾਂ ਨੂੰ ਚਿੰਤਾ ਆ ਇਸ ਗੱਲ ਦੀ ਕਿ ਜਿਹੜੇ ਰੂਲ ਚੇਂਜ ਹੋ ਰਹੇ ਆ ਬਹੁਤ ਸਾਰੇ ਲੋਕਾਂ ਨੂੰ ਇਹ ਸਭ ਜਿਹੜਾ ਵੀਜ਼ਾ ਪ੍ਰੋਸੈਸਿੰਗ ਡਿਲੇਜ਼ ਹੋ ਰਹੇ ਆ। ਬਹੁਤ ਸਾਰੇ ਸਟੂਡੈਂਟ ਇਸ ਕਰਕੇ ਵੀ ਚਿੰਤਾ 'ਚ ਨੇ ਕਿ ਵੀਜ਼ਾ ਪ੍ਰੋਸੈਸਿੰਗ ਜਿਹੜੀ ਉਹ ਬਹੁਤ ਜਿਹੜੀ ਲੰਬੇ ਸਮੇਂ ਤੱਕ ਹੋ ਰਹੀ ਤੇ ਸਟੂਡੈਂਟ ਵਿੱਚ ਵਿਚਾਲੇ ਫਸੇ ਰਹਿ ਜਾਂਦੇ ਆ। ਇਹਨਾਂ ਦੀਆਂ ਇੰਟਰਵਿਊ ਦੇ ਵਿੱਚ ਦੇਰੀ ਹੋ ਰਹੀ ਆ, ਐਪਲੀਕੇਸ਼ਨਸ ਜਿਹੜੀਆਂ ਰੁਕੀਆਂ ਪਈਆਂ ਨੇ, ਇਹਨਾਂ ਦੇ ਵੀਜ਼ਿਆਂ ਤੋਂ ਨਾ ਕੀਤੀ ਜਾ ਰਹੀ ਆ। ਸੋ ਇਹਦਾ ਅਸਰ ਕੁਦਰਤੀ ਤੌਰ ਤੇ ਵੱਡਾ ਪਿਆ ਆ। ਹੱਲ ਕੀ ਹੋਣਾ ਆ ਇਹਦਾ ਪਤਾ ਨਹੀਂ। ਅਮਰੀਕਾ ਲੱਗਦਾ ਹੈ ਕਿ ਜਿਹੜਾ ਗਲੋਬਲ ਹੈਗਾ ਆ, ਜਿਹੜੀਆਂ ਸਟੇਟਸ ਇਹਦਾ ਇੱਕ ਕਿ ਜਦੋਂ ਲੋਕ ਟਾਪ ਸਟੱਡੀ ਡੈਸਟੀਨੇਸ਼ਨਸ ਦੀ ਗੱਲਬਾਤ ਕਰਦੇ ਆ ਤਾਂ ਉਹਦੇ ਵਿੱਚੋਂ ਬਾਹਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਉਹ ਹੋ ਜਾਏਗਾ। ਅਗਲੀ ਗੱਲਬਾਤ, ਫੈਡਰਲ ਏਜੰਟਸ ਨੇ ਇੱਕ ਕਾਰਵਾਈ ਕੀਤੀ ਔਰ ਬਹੁਤ ਵੱਡੀ ਇਮੀਗ੍ਰੇਸ਼ਨ ਕਾਰਵਾਈ ਸ਼ਾਰਲਟ ਦੇ ਵਿੱਚ ਦੱਸੀ ਜਾ ਰਹੀ ਹੈ। Department of Homeland Security D H S ਤੇ ਜਿਹੜੇ ਕਸਟਮ ਐਂਡ ਬਾਰਡਰ ਪ੍ਰੋਟੈਕਸ਼ਨਸ ਨੇ, ਇਹਨਾਂ ਨੇ ਇੱਕ ਬਹੁਤ ਵੱਡੀ ਕੈਂਪੇਨ ਜਿਹਨੂੰ ਆਪਰੇਸ਼ਨ ਸ਼ਾਰਲਟ ਵੈਬ ਕਿਹਾ ਜਾ ਰਿਹਾ, ਜਿੱਥੇ ਜਿਹੜੇ ਕੈਰੋਲਾਈਨਾ ਦੇ ਵਿੱਚ ਕਈ ਹਜ਼ਾਰਾਂ ਲੋਕਾਂ ਨੂੰ, ਕਈ ਦਰਜਨਾਂ ਲੋਕਾਂ ਨੂੰ, ਮਾਫੀ ਚਾਹੁੰਦੇ ਆ, ਗ੍ਰਿਫਤਾਰ ਕੀਤਾ ਜਾ ਰਿਹਾ ਨਾਰਥ ਕੈਰੋਲਾਈਨਾ ਦੇ ਵਿੱਚ। ਇਹ ਨਾਰਥ ਕੈਰੋਲਾਈਨਾ ਦਾ ਸਭ ਤੋਂ ਵੱਡਾ ਸ਼ਹਿਰ ਆ, ਇਹਨੂੰ ਆਪਰੇਸ਼ਨ ਸ਼ਾਰਲਟ ਵੈਬ ਦੱਸਿਆ ਜਾ ਰਿਹਾ ਆ। ਕਮਿਊਨਿਟੀ ਜਿਹੜੀ ਇਸ ਵੇਲੇ ਡਰੀ ਆ, ਬਹੁਤ ਕਮਿਊਨਿਟੀ ਡਰੀ ਆ। ਉਹਦਾ ਕਾਰਨ ਇਹ ਆ ਕਿ ਟੈਨਸ਼ਨ ਬਹੁਤ ਆ ਉੱਥੇ। ਲੋਕ ਏਜੰਟਸ ਨੂੰ ਦੇਖ ਰਹੇ ਆ ਔਰ ਏਜੰਟਸ ਜਿਹੜੇ ਕਿ ਅਨਮਾਰਕਡ ਐਸਯੂਵੀਜ਼ ਨੇ, ਪਤਾ ਨਹੀਂ ਇਹਦੇ ਚ ਕੌਣ ਆ। ਜਿਹੜੇ ਲੋਕ ਨੇ ਉਹ ਸਟਰੀਟਸ ਦੇ ਉੱਤੇ ਇਹਨਾਂ ਦਾ ਸਾਹਮਣਾ ਕਰ ਰਹੇ ਆ। ਬਹੁਤ ਸਾਰੇ ਰੈਜ਼ੀਡੈਂਟਸ, ਜਿਨ੍ਹਾਂ ਦੇ ਵਿੱਚ ਅਮਰੀਕਾ ਦੇ ਸਿਟੀਜ਼ਨ ਵੀ ਸ਼ਾਮਲ ਆ, ਉਹ ਕਹਿੰਦੇ ਸਾਨੂੰ ਇਦਾਂ ਲੱਗਦਾ ਕਿ ਸਾਡੀ ਦਿੱਖ ਦੇ ਕਰਕੇ ਸਾਨੂੰ ਟਾਰਗੇਟ ਕੀਤਾ ਜਾ ਰਿਹਾ। ਜਿਹੜਾ ਬੰਦਾ ਉਹਨਾਂ ਨੂੰ ਲੱਗਦਾ ਕਿ ਖਾਸ ਰੰਗ ਦਾ ਨਹੀਂ ਆ ਤੇ ਉਹਨੂੰ ਲੱਗਦਾ ਵੀ ਬਾਹਰੋਂ ਆਇਆ ਆ, ਉਹ ਭਾਵੇਂ ਉੱਥੇ ਦਾ ਸਿਟੀਜ਼ਨ ਹੋਵੇ, ਉਹਨੂੰ ਉਹ ਟਾਰਗੇਟ ਕਰ ਰਹੇ ਆ। ਜਿਹੜੇ ਕੁਛ ਡਰ ਦੇ ਵਿੱਚ ਲੋਕਲ ਬਿਜ਼ਨਸ ਬੰਦ ਕਰ ਗਏ ਆ। ਇੱਕ ਵੱਡਾ ਉੱਥੇ ਕੋਲੰਬੀਅਨ ਬੇਕਰੀ ਦੱਸਦੇ ਆ, ਉਹਨੇ ਆਪਣੀ ਬੇਕਰੀ ਬੰਦ ਕਰ ਦਿੱਤੀ ਕਿਉਂਕਿ ਏਜੰਟਸ ਉਹ ਬੇਕਰੀ ਦੇ ਬਾਹਰ ਲੋਕਾਂ ਨੂੰ ਗ੍ਰਿਫਤਾਰ ਕਰ ਰਹੇ ਆ। ਜਿਹੜਾ ਉਹਦਾ ਮਾਲਕ ਆ, ਜਿਹੜਾ ਕਿ ਅਮਰੀਕਾ ਦਾ ਸਿਟੀਜ਼ਨ ਆ, ਉਹ ਕਹਿੰਦਾ ਮੈਂ ਆਪਣਾ ਪਾਸਪੋਰਟ ਹਰ ਥਾਂ ਦੇ ਉੱਤੇ ਆਪਣੇ ਕੋਲ ਰੱਖ ਲਿਆ ਕਿਉਂਕਿ ਮੈਨੂੰ ਲੱਗਦਾ ਕਿ ਮੈਨੂੰ ਗਲਤੀ ਨਾਲ ਇਹਨਾਂ ਨੇ ਡਿਟੇਨ ਕਰ ਲੈਣਾ। ਜਿਹੜੇ ਸਟੂਡੈਂਟ ਨੇ ਹਾਈ ਸਕੂਲ ਦੇ ਵਿੱਚ, ਉਹ ਪ੍ਰੋਟੈਸਟ ਕਰਨ ਬਾਰੇ ਸੋਚ ਰਹੇ ਆ। ਇੱਕ ਈਸਟ ਮੈਕਲਨਬਰਗ ਹਾਈ ਸਕੂਲ ਆ, ਉਹਦੇ ਸਟੂਡੈਂਟਸ ਇਸ ਵੇਲੇ ਵਾਕ ਆਊਟ ਕਰ ਰਹੇ ਆ ਤਾਂ ਕਿ ਆਪਣੇ ਕਲਾਸਮੇਟਸ ਜਿਹੜੇ ਇਮੀਗ੍ਰੈਂਟ ਨੇ ਜਾਂ ਇਮੀਗ੍ਰੈਂਟ ਬੈਕਗਰਾਉਂਡਸ ਤੋਂ ਨੇ, ਉਹਨਾਂ ਨੂੰ ਬਚਾਇਆ ਜਾ ਸਕੇ। ਉਹਦੇ ਲਈ ਉਹਨਾਂ ਦੇ ਹੱਕ ਦੇ ਵਿੱਚ ਪ੍ਰੋਟੈਸਟ ਕਰਨ ਬਾਰੇ ਵੀ ਅਸੀਂ ਜਿਹੜੇ ਬਲੈਕ ਪਾ ਕੇ ਤਾਂ ਜਿਹੜਾ ਪੀਸਫੁਲ ਮਾਰਚ ਕੀਤਾ ਜਾ ਰਿਹਾ ਹੈ। ਜਿਹੜੇ ਲੋਕਲ ਅਫੀਸ਼ੀਅਲਸ ਨੇ ਉਹ ਕਹਿੰਦੇ ਆ ਕਿ ਸੀਬੀਪੀ ਨੇ ਕੋਈ ਵੀ ਸਾਡੇ ਨਾਲ ਕਮਿਊਨੀਕੇਟ ਨਹੀਂ ਕੀਤਾ। ਜਿਹੜੀ ਸਿਟੀ ਜਾਂ ਕਾਉਂਟੀ ਦੇ ਲੀਡਰਸ ਨੇ, ਉਹ ਕਹਿੰਦੇ ਆ ਕਿ ਸਾਡੀ ਕੋਈ ਵਾਰਨਿੰਗ ਨਹੀਂ ਦਿੱਤੀ ਗਈ। ਈਵਨ ਉਹ ਕਹਿੰਦੇ ਜਿਹੜੇ ਆਪਰੇਸ਼ਨ ਕਦੋਂ ਸੀਬੀਪੀ ਨੇ ਸ਼ੁਰੂ ਕੀਤਾ, ਉਹਦੇ ਬਾਰੇ ਵੀ ਸਾਨੂੰ ਨਹੀਂ ਦੱਸਿਆ ਗਿਆ ਕਿ ਏਜੰਟਸ ਅਸਲ ਦੇ ਵਿੱਚ ਕਰ ਕੀ ਰਹੇ ਆ, ਉਹ ਟਾਰਗੇਟ ਕਿਉਂ ਕਰ ਰਹੇ ਆ ਜਾਂ ਕਿਹਨਾਂ ਕਿਹਨਾਂ ਲੋਕਾਂ ਨੂੰ ਡਿਟੇਨ ਕੀਤਾ ਜਾ ਰਿਹਾ। ਉਹ ਜਿਹੜੀ ਕਮਿਊਨੀਕੇਸ਼ਨ, ਉਹ ਸੀਬੀਪੀ ਦੀ ਜਿਹੜੀ ਇਹਨਾਂ ਦੇ ਨਾਲ ਤਾਲਮੇਲ ਨਾ ਹੋਣਾ ਲੋਕਲ ਅਫੀਸ਼ੀਅਲਸ ਦੇ ਨਾਲ, ਲੀਡਰਸ ਦੇ ਨਾਲ, ਉਹਦੇ ਕਰਕੇ ਸੰਕਟ ਪੈਦਾ ਹੋ ਰਿਹਾ। ਕੁਝ ਜਿਹੜੇ ਇਮੀਗ੍ਰੈਂਟਸ ਨੇ, ਉਹਨਾਂ ਨੂੰ ਗਲਤ ਡਿਟੇਨ ਵੀ ਕੀਤਾ ਜਾ ਰਿਹਾ। ਜਿਹੜੇ ਰੈਜ਼ੀਡੈਂਟਸ ਨੇ, ਇੱਕ ਲੀਗਲੀ ਉੱਥੇ ਪ੍ਰੈਜ਼ੈਂਟ ਜਿਹੜਾ ਰੈਜ਼ੀਡੈਂਟ ਸੀਗਾ, ਉਹਦੀ ਕਾਰ ਦੀ ਵਿੰਡੋ ਸਮੈਸ਼ ਕੀਤੀ ਗਈ, ਉਹਨੂੰ ਡਿਟੇਨ ਕੀਤਾ ਗਿਆ। ਬਾਅਦ ਦੇ ਵਿੱਚ ਜਿਹੜਾ ਸੀਬੀਪੀ ਨੇ ਇਹ ਕਿਹਾ ਵੀ ਇਹ ਸਾਡੇ ਨਾਲ ਕੰਪਲਾਈ ਨਹੀਂ ਸੀ ਕਰ ਰਿਹਾ, ਸਾਡਾ ਕਹਿਣਾ ਨਹੀਂ ਸੀ ਮੰਨ ਰਿਹਾ। ਲੋਕਲ ਲੀਡਰ ਕਹਿ ਰਹੇ ਆ ਕਿ ਸਿੱਧੀ ਸਿੱਧੀ ਰੇਸ਼ੀਅਲ ਪ੍ਰੋਫਾਈਲਿੰਗ ਆ। ਰੇਸ਼ੀਅਲ ਪ੍ਰੋਫਾਈਲਿੰਗ ਦਾ ਮਤਲਬ ਇਹ ਆ ਕਿ ਜਿਹੜਾ ਬੰਦਾ ਤਾਂ ਉਹਨਾਂ ਨੂੰ ਲੱਗਦਾ ਵੀ ਉਹਦਾ ਰੰਗ ਗੋਰਾ ਆ, ਉਹ ਇੱਥੇ ਦਾ ਆ, ਉਹਨੂੰ ਕੁਛ ਨਹੀਂ ਕਹਿੰਦੇ। ਜਿਹੜਾ ਵੀ ਦੂਜਾ ਬੰਦਾ, ਚਾਹੇ ਅਮਰੀਕਾ ਦਾ ਸਿਟੀਜ਼ਨ ਹੋਵੇ ਚਾਹੇ ਨਾ ਹੋਵੇ, ਉਹਨਾਂ ਦੇ ਕਹਿਣ ਅਨੁਸਾਰ ਉਹਨੂੰ ਟਾਰਗੇਟ ਕੀਤਾ ਜਾ ਰਿਹਾ। ਹੁਣ ਇੱਥੇ ਇਸ ਸ਼ਹਿਰ ਦੇ ਵਿੱਚ, ਸ਼ਾਰਲਟ ਦੇ ਵਿੱਚ ਕ੍ਰਾਈਮ ਦੇ ਬਾਰੇ ਕਿਹਾ ਗਿਆ ਜਾ ਕਿ ਜਿਹੜਾ ਕ੍ਰਾਈਮ ਆ ਉਹ ਤਾਂ ਡਾਊਨ ਆ ਇੱਥੇ। ਜਿਹੜਾ ਵਾਇਲੈਂਟ ਕ੍ਰਾਈਮ ਆ, ਇਹ ਵੀਹ ਪਰਸੈਂਟ ਇਸ ਸਾਲ ਘਟਿਆ ਹੈ ਪਿਛਲੇ ਸਾਲ ਨਾਲੋਂ। ਸੋ ਜਿਹੜੇ ਲੋਕਲ ਲੀਡਰਸ ਨੇ, ਉਹ ਕਹਿੰਦੇ ਜਿਹੜੀ ਰੇਡ ਆ ਇਹ ਅਸਲ ਦੇ ਵਿੱਚ ਸੇਫਟੀ ਨਾਲ ਸੰਬੰਧਿਤ ਨਹੀਂ, ਸਗੋਂ ਇਹ ਪੋਲੀਟੀਕਲ ਆ। ਡੈਮੋਕ੍ਰੈਟਿਕ ਇਹ ਕਹਿ ਰਹੇ ਆ ਕਿ ਇਹਦੇ ਵਿੱਚ ਪੋਲੀਟੀਕਲ ਪੁਆਇੰਟਸ ਨੇ, ਇਸ ਕਰਕੇ ਇਹ ਰੇਡ ਕੀਤੀ ਜਾ ਰਹੀ ਆ ਕਿ ਸਿਟੀ ਨੂੰ ਐਨਰਜਾਈਜ਼ ਕਰਨਾ ਆਪਣੀ ਸਪੋਰਟ ਦੇ ਲਈ, ਕਿਉਂਕਿ ਸ਼ਾਰਲਟ ਦੇ ਵਿੱਚ ਵੀ ਛੱਬੀ ਦੀ ਸੈਨੇਟ ਰੇਸ ਜਦੋਂ ਆ ਰਹੀ ਆ ਤਾਂ ਇਹਦਾ ਬਹੁਤ ਵੱਡਾ ਰੋਲ ਇਹਦੇ ਵਿੱਚ ਹੋਵੇਗਾ। ਜਿਹੜਾ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਆ, ਉਹ ਕਹਿੰਦੇ ਯੂ ਐਸ ਸਿਟੀਜ਼ਨ ਜਿਹੜੇ ਆ, ਉਹ ਅਸਲ ਦੇ ਵਿੱਚ ਉਹਨੇ ਆਫੀਸਰ ਦੇ ਉੱਤੇ ਵੈਨ ਚੜਾਉਣ ਦੀ ਕੋਸ਼ਿਸ਼ ਕੀਤੀ ਇਸ ਆਪਰੇਸ਼ਨ ਦੇ ਦੌਰਾਨ, ਇਹ ਵੀ ਗੱਲਬਾਤ ਸਾਹਮਣੇ ਆਈ ਆ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਦੱਸਿਆ ਜਾ ਰਿਹਾ ਕਿ ਹੋਰ ਜਿਹੜੇ ਸ਼ਹਿਰ ਨੇ ਉਹਨਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਰੇਡਸ ਹੋ ਸਕਦੀਆਂ, ਜਿਨ੍ਹਾਂ ਦੇ ਵਿੱਚ ਨਿਊ ਆਰਲੀਅਨਸ ਤੇ ਐਸ਼ਵਿਲ ਅਗਲੇ ਦੱਸੇ ਜਾ ਰਹੇ ਆ ਕਿ ਜਾਂ ਜਿਹੜਾ ਆਹ ਨਿਊਯਾਰਕ ਆ, ਉਹਨੂੰ ਵੀ ਇਹਦਾ ਨਿਸ਼ਾਨਾ ਬਣਾਇਆ ਜਾ ਸਕਦਾ। ਅਗਲੀ ਗੱਲਬਾਤ ਫਰੈਜ਼ਨੋ ਦੀ ਹੈ, ਕੈਲੀਫੋਰਨੀਆ ਦਾ ਸ਼ਹਿਰ ਫਰੈਜ਼ਨੋ। ਫਰੈਜ਼ਨੋ ਦੇ ਵਿੱਚ ਜਿਹੜੇ ਸਾਈਡ ਵਾਕ ਦੇ ਉੱਤੇ ਫੂਡ ਵੈਂਡਰਸ ਨੇ ਵੀਕਐਂਡਸ ਦੇ ਉੱਤੇ, ਉਹ ਸਮੱਸਿਆ ਬਣੀ ਆ। ਸਿਟੀ ਅਸਲ ਦੇ ਵਿੱਚ ਸ਼ੁਰੂ ਦੇ ਵਿੱਚ ਚਾਹੁੰਦਾ ਸੀ ਕਿ ਇਹਨਾਂ ਵੈਂਡਰਸ ਨੂੰ ਰੋਕ ਦਿੱਤਾ ਜਾਵੇ ਕਿ ਇਹ ਵੀਕਐਂਡ ਦੇ ਉੱਤੇ ਟਾਵਰ ਡਿਸਟ੍ਰਿਕਟ ਦੇ ਵਿੱਚ ਇਹ ਨਾ ਕਰਨ, ਕਿਉਂਕਿ ਫੂਡ ਸੇਫਟੀ ਦੀ ਚਿੰਤਾ ਪਈ ਆ ਤੇ ਜਿਹੜਾ ਨੇਬਰਹੁੱਡ ਕੰਪਲੇਂਟ ਕਰ ਰਹੇ ਆ। ਆਮ ਤੌਰ ਦੇ ਉੱਤੇ ਇੱਕ ਸ਼ਹਿਰ ਦੇ ਵਿੱਚ ਵੱਡੇ ਰੈਸਟੋਰੈਂਟ ਹੁੰਦੇ ਆ, ਰੈਸਟੋਰੈਂਟ ਦੇ ਤਰ੍ਹਾਂ ਕੁਛ ਜਿਹੜੇ ਸਟਰੀਟ ਵੈਂਡਰ ਹੁੰਦੇ ਆ ਵੀ ਉੱਥੇ ਆਪਣਾ ਕੋਈ ਫੂਡ ਟਰੱਕ, ਕੋਈ ਫੂਡ ਵੈਨ ਲਾ ਕੇ ਸੜਕ ਦੇ ਪਾਸੇ ਦੇ ਉੱਤੇ ਜਾਂ ਉੱਦਾਂ ਖੜ੍ਹੇ ਹੋ ਜਾਂਦੇ ਆ, ਉੱਥੇ ਖਾਣ ਪੀਣ ਦਾ ਸਮਾਨ ਵੇਚਦੇ ਆ।
ਦੋਹਾਂ ਕੋਲ ਹੀ ਲੋਕ ਜਾਂਦੇ ਆ, ਲੋਕ ਰੈਸਟੋਰੈਂਟ ਦੇ ਵਿੱਚ ਵੀ ਜਾਂਦੇ ਆ ਤੇ ਲੋਕ ਬਾਹਰ ਵੀ ਆਉਂਦੇ ਆ। ਦੋ ਧਿਰਾਂ ਨੇ ਇੱਥੇ, ਇੱਕ ਧਿਰ ਇਹਨਾਂ ਦਾ ਵਿਰੋਧ ਕਰ ਰਹੀ ਆ ਵੀ ਸੜਕਾਂ ਦੇ ਕੰਢਿਆਂ ਤੇ ਖੜ੍ਹ ਕੇ ਤੁਸੀਂ ਇੱਦਾਂ ਨਹੀਂ ਵੇਚ ਸਕਦੇ, ਇਹ ਗਲਤ ਆ। ਉਹਦੇ ਵਿਰੋਧ ਦੇ ਕਈ ਕਾਰਨ ਨੇ। ਇੱਕ ਤਾਂ ਇਹ ਦੱਸਿਆ ਜਾ ਰਿਹਾ ਵੀ ਇਹ ਗਲਤ ਆ, ਸਟਰੀਟ ਵੈਂਡਰ ਜਿਹੜੇ ਆ, ਇਹਦਾ ਕੀ ਮਤਲਬ ਆ, ਤੁਹਾਡੇ ਕੋਲ ਪਰਮਿਟ ਹੋਣਾ ਚਾਹੀਦਾ, ਫਿਰ ਤੁਹਾਡੇ ਕੋਲੇ ਫੂਡ ਸੇਫਟੀ ਦੇ ਸਾਰਾ ਧਿਆਨ ਰੱਖਿਆ ਜਾਣਾ ਚਾਹੀਦਾ ਵੀ ਤੁਹਾਡੇ ਕੋਲ ਤੇ ਹੱਥ ਧੋਣ ਲਈ ਪਾਣੀ ਨਹੀਂ ਹੁੰਦਾ, ਫੂਡ ਸੇਫਟੀ ਉੱਥੇ ਕੀ ਰੱਖਣੀ ਆ ਵੀ ਇਹਦੇ ਨਾਲ ਜਿਹੜੀ ਬਿਮਾਰੀਆਂ ਫੈਲਦੀਆਂ ਜਾਂ ਨੁਕਸਾਨ ਹੁੰਦਾ। ਇੱਕ ਲੌਜਿਕ ਇਹ ਵੀ ਆ ਕਿ ਜਿਹੜਾ ਰੈਸਟੋਰੈਂਟ ਵਾਲਾ ਆ ਉਹ ਕਿਰਾਇਆ ਪੇ ਕਰਦਾ ਬਹੁਤ ਸਾਰਾ ਕਿਰਾਇਆ, ਉਹਨੇ ਰੈਂਟ ਦੇਣਾ ਆ, ਫਿਰ ਉਹਨਾਂ ਹੋਰ ਟੈਕਸ ਦੇਣੇ ਆ, ਉਹਦੀ ਸੇਫਟੀ ਰੈਗੂਲੇਸ਼ਨਸ ਨੇ, ਕਿੰਨਾ ਕੁਛ ਉਹਦੇ ਕੋਲੇ ਹੈਗਾ ਆ, ਤੇ ਫਿਰ ਜਾ ਕੇ ਉਹ ਉੱਥੇ ਉਹਨੂੰ ਓਪਰੇਟ ਕਰਦਾ ਆ। ਤੇ ਇਹ ਬੰਦੇ ਬਾਹਰ ਆਪਣੀ ਰੇਹੜੀ ਜਿੱਥੇ ਮਰਜ਼ੀ ਲਾ ਲੈਂਦੇ ਆ, ਤੇ ਇਸ ਕਰਕੇ ਇਧਰਲੇ ਪਾਸੇ ਧਿਆਨ ਦੇਣਾ ਚਾਹੀਦਾ ਆ। ਜਾਂ ਹੋਰ ਬੜੇ ਲੌਜਿਕ ਨੇ ਇਸ ਗੱਲ ਦੇ ਵੀ ਇਹ ਫਿਰ ਜੇ ਉਹ ਆ ਗਏ ਵੈਂਡਰ, ਤੁਸੀਂ ਉਹਨਾਂ ਨੂੰ ਅਲਾਓ ਕਰਦੇ ਆ ਤਾਂ ਦੂਜਿਆਂ ਦਾ ਕੀ ਬਣੂਗਾ। ਇਹ ਮਸਲਾ ਅਮਰੀਕਾ ਦੇ ਬਾਕੀ ਥਾਵਾਂ ਦੇ ਉੱਤੇ ਵੀ ਪੈਦਾ ਹੋਇਆ ਸੀ। ਜਿਹੜੇ ਲੋਕ ਇਹਨਾਂ ਦੇ ਹੱਕ 'ਚ ਨੇ ਉਹ ਕਹਿੰਦੇ ਵੀ ਮੰਨ ਲਓ ਅੱਧੇ ਘੰਟੇ ਦੀ ਕਿਸੇ ਆਫਿਸ ਦੇ ਵਿੱਚ ਬ੍ਰੇਕ ਆ, ਜੇ ਅੱਧੇ ਘੰਟੇ ਦੀ ਬ੍ਰੇਕ ਆ ਤੇ ਉਹ ਅੱਧੇ ਘੰਟੇ ਦੇ ਵਿੱਚ ਬੰਦਾ ਕੁਝ ਖਾਣਾ ਚਾਹੁੰਦਾ ਉੱਥੋਂ ਜਾ ਕੇ ਲੈ ਕੇ ਖਾ ਲੈਂਦਾ, ਰੈਸਟੋਰੈਂਟ ਦੇ ਵਿੱਚ ਤਾਂ ਅੱਧੇ ਘੰਟੇ ਦੇ ਵਿੱਚ ਕੁਝ ਆਰਡਰ ਨਹੀਂ ਹੋ ਸਕਦਾ। ਦੂਜਾ ਇਹ ਕਿਹਾ ਜਾ ਰਿਹਾ ਕਿ ਜੇ ਲੋਕ ਇਹਨਾਂ ਦੇ ਕੋਲ ਆਉਣਾ ਪਸੰਦ ਕਰਦੇ ਕਿਉਂਕਿ ਸਸਤੇ ਹੁੰਦੇ ਆ, ਪੰਜ ਚਾਰ ਡਾਲਰ ਦੇ ਵਿੱਚ ਤੁਸੀਂ ਬਹੁਤ ਕੁਝ ਉੱਥੇ ਖਾ ਲੈਂਦੇ ਆ, ਜਦ ਕਿ ਉਹੀ ਚੀਜ਼ ਤੁਸੀਂ ਕਿਸੇ ਰੈਸਟੋਰੈਂਟ ਦੇ ਵਿੱਚ ਜਾ ਕੇ ਖਾਂਦੇ ਆ ਤਾਂ ਮਹਿੰਗੀ ਬਹੁਤ ਪੈਂਦੀ ਆ। ਜਾਂ ਕੁਝ ਲੋਕ ਕਹਿੰਦੇ ਵੀ ਸਾਰਿਆਂ ਨੂੰ ਹੱਕ ਹੋਣਾ ਚਾਹੀਦਾ, ਜੇ ਕਿਸੇ ਬੰਦੇ ਦੇ ਕੋਲ ਪੈਸੇ ਨਹੀਂ ਆ, ਉਹ ਰੈਸਟੋਰੈਂਟ ਨਹੀਂ ਖੋਲ੍ਹ ਸਕਦਾ, ਤੇ ਉਹਨੂੰ ਵੀ ਬਰਾਬਰ ਦਾ ਹੱਕ ਆ ਕਿ ਉਹ ਆਪਣਾ ਕੁਝ ਵੀ ਕੰਮ ਧੰਦਾ ਬਾਹਰ ਚਲਾ ਸਕੇ। ਠੀਕ ਆ, ਉਹਨੂੰ ਪਰਮਿਟ ਲੈ ਲੈਣਾ ਚਾਹੀਦਾ ਸੇਫਟੀ ਦਾ ਤੇ ਦੂਜਾ ਜਿਹੜਾ ਹਾਈਜੀਨ ਦਾ ਆ ਉੱਥੇ ਧਿਆਨ ਰੱਖ ਲੈਣਾ ਚਾਹੀਦਾ। ਸੋ ਇਹ ਵਿਵਾਦ ਸ਼ੁਰੂ ਤੋਂ ਚੱਲਿਆ ਆਉਂਦਾ। ਇਹ ਵਿਵਾਦ ਵੱਡੇ ਸ਼ਹਿਰਾਂ ਦੇ ਵਿੱਚ, ਲਾਸ ਐਂਜਲਸ ਦੇ ਵਿੱਚ ਵੀ ਬਹੁਤ ਸਮਾਂ ਚੱਲਿਆ, ਉੱਥੇ ਵੀ ਬਹੁਤ ਰੌਲਾ ਰੱਪਾ ਪਿਆ ਤੇ ਅਲਟੀਮੇਟਲੀ ਫਿਰ ਇਹਨੂੰ ਉਹਨਾਂ ਨੇ ਕਰ ਦਿੱਤਾ ਸੀ ਕਿ ਤੁਹਾਨੂੰ ਪਰਮਿਟ ਲੈਣਾ ਪਊਗਾ ਤੇ ਫਿਰ ਤੁਸੀਂ ਇਹ ਚਲਾ ਸਕਦੇ। ਹਾਲਾਂਕਿ ਕਈ ਸ਼ਹਿਰਾਂ ਦੇ ਵਿੱਚ ਉਹ ਪਰਮਿਟ ਹੀ ਦਸ ਦਸ ਪੰਦਰਾਂ ਪੰਦਰਾਂ ਸਾਲ ਉਹਨੂੰ ਪਰਮਿਟ ਮਿਲਣ ਨੂੰ ਹੀ ਲੱਗ ਜਾਂਦੇ ਆ। ਇਹ ਮਾਮਲਾ ਹੁਣ ਫਰੈਜ਼ਨੋ ਦੇ ਵਿੱਚ ਆ। ਫਰੈਜ਼ਨੋ ਦੇ ਵਿੱਚ ਇਹ ਚਾਹੁੰਦੇ ਸੀ, ਸਿਟੀ ਚਾਹੁੰਦੇ ਸੀ ਵੀ ਇਹਨੂੰ ਹਟਾ ਦਿੱਤਾ ਜਾਵੇ ਵੀ ਇਹ ਗਲਤ ਆ, ਇਹ ਨਹੀਂ ਲੱਗਣੇ ਚਾਹੀਦੇ, ਵੀ ਇਹਦੀ ਤਾਂ ਲਿਮਟ ਹੀ ਕੋਈ ਨਹੀਂ, ਜੇ ਇੰਨਿਆਂ ਨੂੰ ਲਾ ਦਿੱਤਾ, ਪਰਮਿਟ ਦੇ ਵੀ ਦਿੱਤੇ, ਹੋਰ ਆ ਜਾਣਗੇ, ਫਿਰ ਉਹਨਾਂ ਦਾ ਕੀ ਕਰਨਾ। ਕਮਿਊਨਿਟੀ ਨੇ ਇਹਦਾ ਵਿਰੋਧ ਕੀਤਾ ਉੱਥੇ ਜ਼ਿਆਦਾ, ਜਿਹੜੇ ਲੋਕਲ ਰੈਜ਼ੀਡੈਂਟਸ ਨੇ ਉੱਥੇ, ਐਕਟਿਵਿਸਟ ਨੇ ਜਾਂ ਜਿਹੜੇ ਵੈਂਡਰਸ ਦੀ ਸਪੋਰਟ ਕਰਨ ਵਾਲੇ ਨੇ, ਉਹਨਾਂ ਨੇ ਇਸ ਬੈਨ ਦਾ ਵਿਰੋਧ ਕੀਤਾ। ਉਹ ਕਹਿੰਦੇ ਇਹ ਜਿਹੜੇ ਵੈਂਡਰਸ ਨੇ ਇਹ ਸਾਡੀ ਕਮਿਊਨਿਟੀ ਦਾ ਹਿੱਸਾ ਆ ਤੇ ਇਹ ਵੀ ਡਿਜ਼ਰਵ ਕਰਦੇ ਆ ਕਿ ਆਪਣਾ ਰੋਜ਼ੀ ਰੋਟੀ ਕਮਾ ਸਕਣ। ਸਿਟੀ ਨੇ ਆਪਣਾ ਜਿਹੜਾ ਬੈਨ ਕਰਨ ਦਾ ਫੈਸਲਾ ਆ ਉਹ ਵਾਪਸ ਲੈ ਲਿਆ। ਇਹਦੀ ਥਾਂ ਦੇ ਉੱਤੇ ਉਹਨਾਂ ਨੇ ਕੀ ਕੀਤਾ ਕਿ ਇਹਨਾਂ ਨੂੰ ਕਿਹਾ ਕਿ ਅਸੀਂ ਤੁਹਾਨੂੰ ਪੈਨਲਟੀ ਲਾਵਾਂਗੇ ਰੂਲ ਵਾਇਓਲੇਸ਼ਨ ਦੇ ਲਈ, ਤੇ ਉਹ ਉਹਨਾਂ ਨੇ ਕਿਹਾ ਵੀ ਸਟੈਪ ਬਾਈ ਸਟੈਪ ਸਾਡਾ ਸਿਸਟਮ ਹੋਊਗਾ। ਪਹਿਲੀ ਵਾਇਓਲੇਸ਼ਨ ਜਿਹੜੀ ਹੈ ਰਿਟਨ ਵਾਰਨਿੰਗ ਦਿੱਤੀ ਜਾਊਗੀ, ਦੂਜੀ ਵਾਇਓਲੇਸ਼ਨ ਦੇ ਉੱਤੇ ਸੌ ਡਾਲਰ ਜੁਰਮਾਨਾ, ਤੀਜੀ ਦੇ ਉੱਤੇ ਦੋ ਸੌ ਤੇ ਚੌਥੀ ਦੇ ਉੱਤੇ ਪੰਜ ਸੌ। ਜਿਹੜੇ ਹੁਣ ਅਫੀਸ਼ੀਅਲਸ ਕਹਿੰਦੇ ਆ ਕਿ ਬਹੁਤ ਸਾਰੇ ਵੈਂਡਰ ਬਿਨਾਂ ਪਰਮਿਟ ਤੋਂ ਆਪਰੇਟ ਕਰ ਰਹੇ ਆ, ਸਿਟੀ ਕੌਂਸਲ ਮੈਂਬਰ ਨੇ ਉੱਥੋਂ ਦੇ ਮਾਈਕਲ ਏਰੀਆਸ, ਉਹਨਾਂ ਨੇ ਕਿਹਾ ਕਿ ਵੈਂਡਰ ਜਿਹੜੇ ਬਿਨਾਂ ਪਰਮਿਟ ਤੋਂ ਨੇ ਔਰ ਦੂਜੀ ਗੱਲ ਇਹ ਸਮੱਸਿਆ ਹੈ, ਲੇਟ ਆਵਰਸ ਦੇ ਵਿੱਚ ਕੰਮ ਕਰਦੇ ਆ, ਬੰਦ ਕਰਨ ਦਾ ਕੋਈ ਹਿਸਾਬ ਕਿਤਾਬ ਹੀ ਨਹੀਂ ਕਿੰਨੇ ਵਜੇ ਕਰਨਾ। ਤੇ ਇੱਕ ਇਹ ਆ ਵੀ ਉੱਥੇ ਟਰੈਸ਼ ਜਿਹੜਾ ਰਹਿੰਦ ਖੂੰਹਦ ਬਾਕੀ ਬਾਅਦ ਦੇ ਵਿੱਚ ਉੱਥੇ ਛੱਡ ਜਾਂਦੇ ਆ, ਜਿਹਦੇ ਨਾਲ ਫਿਰ ਬਹੁਤ ਸਾਰੀਆਂ ਕੰਪਲੇਂਟਸ ਆਉਂਦੀਆਂ ਉੱਥੋਂ ਦੇ ਰੈਜ਼ੀਡੈਂਟਸ ਤੋਂ ਤੇ ਬਿਜ਼ਨੈਸਸ ਤੋਂ। ਔਰ ਜਿਹੜੇ ਲੋਕਲ ਰੈਸਟੋਰੈਂਟ ਨੇ ਉੱਥੇ, ਉਹ ਕਹਿ ਰਹੇ ਆ ਕਿ ਇਹ ਸਾਡਾ ਬਿਜ਼ਨਸ ਦੇ ਉੱਤੇ ਅਸਰ ਪਾ ਰਹੇ ਆ ਕਿ ਲੋਕ ਇਹਨਾਂ ਕੋਲੋਂ ਜ਼ਿਆਦਾ ਜਾਣਾ ਪਸੰਦ ਕਰਦੇ ਆ, ਸਾਡੇ ਕੋਲੇ ਆਉਂਦੇ ਨਹੀਂ ਆ। ਹੁਣ ਸਪੋਰਟਰ ਕਹਿੰਦੇ ਆ ਕਿ ਵੈਂਡਰਸ ਜਿਹੜੇ ਆ ਇਹ ਅਨਫੇਅਰਲੀ ਟਾਰਗੇਟ ਕੀਤੇ ਜਾ ਰਹੇ ਆ ਤੇ ਉਹ ਕਹਿੰਦੇ ਵੀ ਇਹਨਾਂ ਨੂੰ ਇੱਥੇ ਰੱਖਣਾ ਚਾਹੀਦਾ ਆ, ਕਿਉਂਕਿ ਇੱਕ ਰੌਲਾ ਇਹ ਆ ਵੀ ਕ੍ਰਾਈਮ ਹੁੰਦਾ। ਉਹ ਕਹਿੰਦੇ ਕ੍ਰਾਈਮ ਇਹ ਨਹੀਂ ਕਰਦੇ, ਨਾ ਇਹਨਾਂ ਦੇ ਆਉਣ ਨਾਲ ਕ੍ਰਾਈਮ ਹੁੰਦਾ। ਸੋ ਦੋਵੇਂ ਸਾਈਡ ਜਿਹੜੇ ਆ ਉਹ ਇਸ ਗੱਲ ਦੇ ਉੱਤੇ ਤਾਂ ਸਹਿਮਤ ਨੇ ਕਿ ਇਹ ਕ੍ਰਾਈਮ ਇਹਨਾਂ ਕਰਕੇ ਨਹੀਂ ਹੁੰਦਾ। ਜਿਹੜੇ ਈਵਨ ਰੈਸਟੋਰੈਂਟ ਵਰਕਰ ਨੇ, ਉਹਨਾਂ ਨੇ ਵੀ ਇਹ ਗੱਲ ਐਡਮਿਟ ਕੀਤੀ ਆ ਕਿ ਜਿਹੜੀ ਟਾਵਰ ਡਿਸਟ੍ਰਿਕਟ ਦੇ ਵਿੱਚ ਵੈਂਡਰਸ ਆਉਣ ਤੋਂ ਪਹਿਲਾਂ ਵੀ ਕ੍ਰਾਈਮ ਸੀਗਾ, ਇਹਨਾਂ ਨੂੰ ਇਹਦੇ ਲਈ ਦੋਸ਼ ਨਹੀਂ ਦੇਣਾ ਚਾਹੀਦਾ। ਸਿਟੀ ਚਾਹੁੰਦੀ ਆ ਕਿ ਫੇਅਰਨੈਸ ਹੋਵੇ, ਨਾ ਕਿ ਕੋਈ ਪਨਿਸ਼ਮੈਂਟ ਜਿਹੜੀ ਮਿਲਣੀ ਚਾਹੀਦੀ ਹੈ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।